ਤੇ ਮਤਲਬ ਨਜਾਇਜ਼ ਮੇਰੇ 'ਤੇ ਯਾਨੀ ਇਹ 302 ਦਾ ਪਰਚਾ ਪੈ ਗਿਆ ਮਰਡਰ ਕੇਸ ਦੇ ਵਿੱਚ। ਅਤੇ ਉਸ ਤੋਂ ਬਾਅਦ ਅਸੀਂ ਮਤਲਬ ਅੰਮ੍ਰਿਤਸਰ ਉਹਨਾਂ ਨਾਲ ਅਸੀਂ ਰਾਬਤਾ ਕੀਤਾ, ਉਹਨਾਂ ਨਾਲ ਕਨੈਕਟ ਕੀਤਾ ਅਸੀਂ ਉਹਨਾਂ ਦੇ ਨਾਲ, ਅਤੇ ਉਹਨਾਂ ਨੇ ਸਾਡੀ ਬਾਂਹ ਫੜੀ, ਮਤਲਬ ਇੱਥੋਂ ਤੱਕ ਸਾਨੂੰ ਲੈ ਕੇ ਆਏ। ਮਤਲਬ ਫੈਮਿਲੀ ਨੇ ਭੱਜ ਨੱਠ ਕੇ ਉਹਨਾਂ ਦੇ ਨਾਲ ਮਤਲਬ ਗੱਲਬਾਤ ਕੀਤੀ ਉਹਨਾਂ ਦੇ ਨਾਲ, ਅਤੇ ਉਹਨਾਂ ਨੇ ਮਤਲਬ ਕੋਰਟ ਦੇ ਵਿੱਚ ਜਾ ਕੇ ਯਾਨੀ ਮੇਰੇ ਪਿੱਛੇ ਪੈਰਵਾਈ ਕਰਕੇ ਅਤੇ ਅੱਜ ਮੈਨੂੰ ਯਾਨੀ 5 ਸਾਲ ਦੇ ਬਾਅਦ ਅੱਜ ਮੈਨੂੰ ਰਿਹਾਈ ਬਖਸ਼ੀ।
ਤੁਸੀਂ ਗਏ ਕਦੋਂ ਸੀ ਇੱਥੋਂ?
ਇੱਥੋਂ ਮੈਂ ਯਾਨੀ ਪਹਿਲਾਂ ਤੋਂ ਮਤਲਬ 2014 ਤੋਂ ਪਹਿਲਾਂ ਮੈਂ ਜੋਬ ਕਰਦਾ ਸੀ ਉੱਥੇ। ਉਸ ਤੋਂ ਬਾਅਦ ਯਾਨੀ ਇੱਕ ਨਜਾਇਜ਼ ਯਾਨੀ ਇਹ ਮੇਰੇ ਨਾਲ ਤਿੰਨ ਮੁੰਡੇ ਸੀ ਪਾਕਿਸਤਾਨੀ ਮੇਰੇ ਕੇਸ ਦੇ ਵਿੱਚ ਹੈ, ਅਤੇ ਉਹਨਾਂ ਦੇ ਨਾਲ ਮਤਲਬ ਯਾਨੀ ਮਿਲ ਕੇ ਇਹ ਕੰਮ ਯਾਨੀ ਨਜਾਇਜ਼ ਯਾਨੀ ਇਹ ਪਰਚਾ ਪਿਆ ਗਿਆ।
ਤੁਹਾਡਾ ਰਾਬਤਾ ਹੁੰਦਾ ਸੀ ਪਰਿਵਾਰ ਦੇ ਨਾਲ?
ਜੀ ਬਿਲਕੁਲ।
ਤੇ ਹੁਣ ਕਿਹਨਾਂ ਦੀ ਸਹਾਇਤਾ ਨਾਲ ਤੁਸੀਂ ਵਾਪਸ ਆਏ ਹੋ?
ਇਹ SP Singh Oberoi ਉਹਨਾਂ ਦੇ ਨਾਲ, ਸੁਰਿੰਦਰਪਾਲ ਸਿੰਘ ਓਬਰਾਏ।
ਅਸੀਂ ਭਾਜੀ ਸੁਖਦੀਪ ਉਹਨਾਂ ਨੇ ਸਾਡੀ ਬਹੁਤ ਜ਼ਿਆਦਾ ਹੈਲਪ ਕੀਤੀ ਹੈ। ਇਹਨਾਂ ਨੇ ਸਾਨੂੰ ਵਰਾਏ ਸਾਹਿਬ ਨੂੰ ਮਿਲਾਇਆ, ਮਿਲਾ ਕੇ ਸਾਡਾ ਬੇਟਾ ਜਿਹੜਾ ਸਾਡਾ ਬਾਹਰ ਕੱਢਿਆ। ਅਸੀਂ ਵਰਾਏ ਸਾਹਿਬ ਦਾ ਬਹੁਤ ਧੰਨ ਕਰਦੇ ਹਾਂ, ਸ਼ੁਕਰ ਕਰਦੇ ਹਾਂ ਵੀ ਜਿਨ੍ਹਾਂ ਨੇ ਸਾਡਾ ਇੱਥੋਂ ਤੱਕ ਸਾਡਾ ਕੇਸ ਬੰਨੇ ਲਾਇਆ। ਜੇ ਵਰਾਏ ਸਾਹਿਬ ਨਾ ਹੁੰਦੇ, ਅਸੀਂ ਤੇ ਰੁਲਣ ਵਾਲਾ ਹਿਸਾਬ ਹੀ ਦੂਜੇ ਮੁਲਕ ਦੇ ਵਿੱਚ ਰੁਲ ਹੀ ਗਏ ਹਿਸਾਬ ਦੇ ਨਾਲ, ਅਤੇ ਧੱਕੇ ਖਾਂਦਿਆਂ ਨੂੰ ਸਾਨੂੰ ਆਹ ਦਿਨ ਆ ਗਏ। ਅੱਜ ਅਸੀਂ ਧੰਨਵਾਦ ਕਰਦੇ ਹਾਂ ਇਹਨਾਂ ਸੁਖਜਿੰਦਰ ਹੋਣਾ ਦਾ ਵੀ, ਸੁਖਦੀਪ ਹੋਣਾ ਦਾ ਵੀ, ਜਿਨ੍ਹਾਂ ਨੇ ਸਾਡੇ ਨਾਲ ਬਹੁਤ ਹੈਲਪ ਕੀਤੀ ਹੈ। ਇਹਨਾਂ ਨੇ ਬਹੁਤ ਜ਼ਿਆਦਾ ਸਾਡੇ ਨਾਲ ਸਾਥ ਦਿੱਤਾ ਵਾ, ਵੀ ਨਾਲ ਤੁਰੇ ਰਹੇ ਆ। ਅਤੇ ਜਿਸ ਤਰ੍ਹਾਂ ਉਹ ਮੁੱਕ ਗਏ ਸੀ ਅਤੇ ਮੈਂ ਇਕੱਲੀ ਕੀ ਕਰ ਸਕਦੀ ਹਾਂ, ਭਾਜੀ ਸੁਖਦੀਪ ਹੋਣਾ ਨੇ ਮੇਰੀ ਬਾਂਹ ਨਹੀਂ ਛੱਡੀ। ਇਹਨਾਂ ਨੇ ਆਖਿਆ ਵੀ ਟੈਨਸ਼ਨ ਨਹੀਂ ਲੈਣੀ ਕਿਸੇ ਗੱਲ ਦੀ, ਅਸੀਂ ਤੁਹਾਡੇ ਨਾਲ ਆ। ਅਤੇ ਬਾਕੀ ਵਰਾਏ ਸਾਹਿਬ ਨੇ ਵੀ ਕਿਹਾ ਸੀ ਵੀ ਅਸੀਂ ਤੁਹਾਡਾ ਬੇਟਾ ਕੱਢ ਕੇ ਛੱਡਾਂਗੇ, ਦਿਲ ਨਹੀਂ ਛੱਡਣਾ, ਹੌਸਲਾ ਰੱਖਣਾ।
ਮੁੰਡੇ ਦਾ ਕੀ ਨਾਮ ਹੈ ਤੇ ਕਦੋਂ ਦੁਬਈ ਗਏ ਸੀ ਉਹ?
ਗੁਰਪ੍ਰੀਤ। ਹਾਂਜੀ, ਇਹ 2019 ਦੇ ਵਿੱਚ ਗਏ ਸੀ ਅਤੇ ਹਾਂਜੀ।
ਸਟੱਡੀ ਬੇਸ ਗਏ ਸੀ ਕਿ ਕੰਮ ਦੇ ਬੇਸ ਤੇ?
ਹਾਂਜੀ, ਸਟੱਡੀ ਬੇਸ 'ਤੇ ਹੀ ਗਏ ਸੀ। ਉੱਥੇ ਪਾਕਿਸਤਾਨੀ ਬੰਦੇ ਸੀ, ਉਹਨਾਂ ਦੇ ਨਾਲ ਬਹਿੰਦੇ ਖਲੋਂਦੇ ਸੀ। ਗਲਤ ਕੰਮ ਤਾਂ ਉਹਨਾਂ ਨੇ ਕੀਤਾ ਸੀ ਅਤੇ ਨਾਲ ਇਹ ਵੀ ਬਹਿਣ ਖਲੋਣ ਕਰਕੇ ਇਹ ਵੀ ਫਸੇ ਗਏ। ਫਿਰ ਅਸੀਂ ਵੀ ਵਰਾਏ ਸਾਹਿਬ ਦੀ ਬਾਂਹ ਫੜੀ ਇਹਨਾਂ ਦੀ, ਸੁਖਦੀਪ ਉਹਨਾਂ ਦੀ, ਅਤੇ ਇਹਨਾਂ ਨੇ ਫਿਰ ਸਾਡਾ ਬੇਟਾ ਬਾਹਰ ਕੱਢਿਆ। ਨਾਲ ਫਿਰ ਉਹ ਪਾਕਿਸਤਾਨੀ ਵੀ ਵਿਚਾਰੇ ਨਿਕਲ ਗਏ। ਜੇ ਸਾਡਾ ਬੇਟਾ ਨਾ ਹੁੰਦਾ ਤਾਂ ਉਹ ਵਿਚਾਰੇ ਉੱਥੇ ਫਸੇ ਰਹਿਣੇ ਸੀ, ਉਹ ਵੀ ਨਿਕਲ ਗਏ ਸਾਡੇ ਨਾਲ ਹੀ।
ਗੁਰਪ੍ਰੀਤ ਸਿੰਘ ਸੁਪੁੱਤਰ ਸਰਦਾਰ ਪਰਮਜੀਤ ਸਿੰਘ, ਸ਼ੇਖੂਪੁਰ ਪਿੰਡ ਜੈਂਤੀਪੁਰ ਦੇ ਲਾਗੇ ਅੰਮ੍ਰਿਤਸਰ, ਗੁਰਦਾਸਪੁਰ ਜ਼ਿਲ੍ਹੇ ਦੇ ਵਿੱਚ ਅੰਮ੍ਰਿਤਸਰ ਦੇ ਬਾਰਡਰ ਤੇ। ਇਹ 2019 ਦੇ ਵਿੱਚ ਉੱਥੇ ਕੋਈ ਇਸ ਤਰ੍ਹਾਂ ਦੀ ਘਟਨਾ ਵਾਪਰੀ ਸੀ ਕਿ ਇਹ ਨਾਲ ਲਪੇਟੇ ਦੇ ਵਿੱਚ ਆ ਗਿਆ ਕਿ ਕਿਸੇ ਦਾ ਕਤਲ ਹੋਇਆ ਸੀਗਾ ਤੇ ਉਹਦੇ ਵਿੱਚ ਨਾਲ ਇਹਨੂੰ ਵੀ ਫੜ ਲਿਆ ਗਿਆ ਉੱਥੋਂ ਪੁਲਿਸ ਵੱਲੋਂ। ਤੇ ਜਦੋਂ ਇਹਨਾਂ ਨੂੰ ਇਹਨਾਂ ਦੇ ਰਿਲੇਟਿਵ ਨੇ ਮਾਸਟਰ ਫਤਿਹ ਸਿੰਘ ਹੋਰੀ, ਇਹਨਾਂ ਦੇ ਪਿਤਾ ਜੀ ਸਰਦਾਰ ਪਰਮਜੀਤ ਸਿੰਘ, ਇਹਨਾਂ ਨੂੰ ਓਬਰਾਏ ਸਾਹਿਬ ਬਾਰੇ ਇਹਨਾਂ ਨੇ ਖਬਰਾਂ ਪੜ੍ਹੀਆਂ ਸੀਗੀਆਂ, ਪਤਾ ਸੀਗਾ। ਇਹ ਸੰਪਰਕ ਕਰਦੇ ਕਰਦੇ ਸਾਡੇ ਤੱਕ ਪਹੁੰਚੇ ਅੰਮ੍ਰਿਤਸਰ ਮਾਝਾ ਜ਼ੋਨ ਦੀ ਜਿਹੜੀ ਟੀਮ ਆ ਸਾਰੀ ਸਰਬੱਤ ਦਾ ਭਲਾ ਟਰਸਟ ਦੀ, ਤੇ ਓਬਰਾਏ ਸਾਹਿਬ ਨਾਲ ਫਿਰ ਅਸੀਂ ਗੱਲ ਕੀਤੀ। ਓਬਰਾਏ ਸਾਹਿਬ ਨੇ ਸਾਰਾ ਉਹ ਕੇਸ ਦੇਖਿਆ, ਵਿਚਾਰਿਆ, ਫਿਰ ਉਹਨਾਂ ਨੇ ਹੈਂਡਲ ਕੀਤਾ ਸਾਰਾ ਕੇਸ। ਫਿਰ ਉੱਥੇ ਦਾ ਜੋ ਸ਼ਰੀਅਤ ਦਾ ਕਾਨੂੰਨ ਆ ਕਿ ਬਲੱਡ ਮਨੀ ਜਿਹੜਾ ਮਰ ਚੁੱਕਾ ਬੰਦਾ, ਕਤਲ ਹੋਇਆ ਹੁੰਦਾ ਵਾ, ਉਹਦੇ ਪਰਿਵਾਰ ਨੂੰ ਜੇ ਉਹ ਬਲੱਡ ਮਨੀ ਵਾਸਤੇ, ਦੀਆ ਮਨੀ ਲਈ ਮੰਨ ਜਾਂਦੇ ਨੇ, ਤੇ ਜਿਹੜਾ ਉੱਧਰ ਦਾ 2 ਲੱਖ ਰੁਪਈਆ, ਲਗਭਗ ਆਪਣਾ 46 ਲੱਖ ਰੁਪਈਆ ਬਣਦਾ ਇੱਧਰ। ਉਹ ਫਿਰ ਪਰਿਵਾਰ ਦਾ ਪਤਾ ਕੀਤਾ ਜਿਨ੍ਹਾਂ ਦਾ ਬੱਚਾ ਕਤਲ ਹੋਇਆ ਸੀਗਾ, ਉਹ ਬਲਾਚੌਰ ਦੇ ਲਾਗੇ ਪੰਜਾਬ ਦੇ ਹੀ ਆਪਣੇ। ਤੇ ਇਹਦੇ ਨਾਲ ਗੁਰਪ੍ਰੀਤ ਦੇ ਜਿਹੜੇ ਬਾਕੀ ਸੀ ਤਿੰਨ ਜਿਹੜੇ ਫੜੇ ਗਏ ਸੀ, ਚਾਰ ਸੀ ਇਨ ਟੋਟਲ ਨੌਜਵਾਨ ਸਾਰੇ, ਉਹ ਤਿੰਨ ਪਾਕਿਸਤਾਨੀ ਸੀ। ਤੇ ਉਹਨਾਂ ਨੇ ਵੀ ਓਬਰਾਏ ਸਾਹਿਬ ਤੱਕ ਪਹੁੰਚ ਕੀਤੀ। ਫਿਰ ਇਹਨਾਂ ਦੇ ਰਾਹੀਂ ਸਾਰਾ ਹੋਰ ਸੌਖਾ ਹੋ ਗਿਆ, ਅਸੀਂ ਤੇ ਜ਼ਰੀਆ ਬਣੇ ਆ। ਤੇ ਉਹਨਾਂ ਦੇ ਪਰਿਵਾਰ ਨਾਲ ਫਿਰ ਉਹਨਾਂ ਨੂੰ ਮਨਾਇਆ ਬਲੱਡ ਮਨੀ ਵਾਸਤੇ। ਫਿਰ ਉਹਨਾਂ ਨੂੰ ਦੁਬਈ ਸੱਦ ਕੇ ਉੱਥੇ ਕੋਰਟ ਦੇ ਵਿੱਚ ਜੱਜ ਸਾਹਿਬਾਨ ਦੇ ਸਾਹਮਣੇ ਓਬਰਾਏ ਸਾਹਿਬ ਨੇ ਫਾਈਨੈਂਸ਼ਲੀ ਇਹ ਪਰਿਵਾਰਾਂ ਨੇ ਵੀ ਆਪਣਾ ਹਿੱਸਾ ਪਾਇਆ ਵਿੱਚ ਦਾ ਕਾਫੀ ਸਾਰਾ। ਇੱਕ ਵੱਡਾ ਹਿੱਸਾ ਜਿਹੜਾ ਉਹ ਡਾਕਟਰ ਐਸਪੀ ਸਿੰਘ ਓਬਰਾਏ ਹੋਰਾਂ ਨੇ ਆਪਣੇ ਕੋਲੋਂ ਪਾਇਆ, ਜਿਹੜਾ ਬਲੱਡ ਮਨੀ ਦਿੱਤਾ। ਤੇ ਇਹ ਫਿਰ ਇਹਨਾਂ ਨੂੰ ਜਿਹੜਾ ਸੰਭਵ ਹੋ ਸਕਿਆ, ਲਗਭਗ ਜਨਵਰੀ ਦੇ ਵਿੱਚ ਬਲੱਡ ਮਨੀ ਹੋ ਗਈ ਸੀਗੀ, ਦੇ ਦਿੱਤੀ ਸੀ ਉੱਥੇ। ਉਸ ਤੋਂ ਬਾਅਦ ਕਾਗਜ਼ੀ ਪੱਤਰੀ ਕਾਰਵਾਈ ਕਰਦਿਆਂ ਇਹਨਾਂ ਨੂੰ ਆਊਟ ਜੇਲ੍ਹ ਦੇ ਵਿੱਚ ਭੇਜਦਿਆਂ ਅੱਜ ਮਾਰਚ ਪਹੁੰਚ ਗਿਆ। ਸੋ ਇਸ ਤਰੀਕੇ ਨਾਲ ਸਾਰਾ ਜਿਹੜਾ ਰਲ ਮਿਲ ਕੇ ਇਸ ਪਰਿਵਾਰ ਨੇ ਵੀ ਬਹੁਤ ਭੱਜ ਨੱਠ ਕੀਤੀ ਆ, ਬਹੁਤ ਮਗਰ ਪੈਰਵੀ ਕੀਤੀ ਆ। ਤੇ ਐਸਪੀ ਸਿੰਘ ਓਬਰਾਏ ਹੋਰਾਂ ਨੇ ਵੀ ਜਿਹੜਾ ਉਹਨਾਂ ਦੇ ਉੱਥੇ ਜਿਹੜੀ ਟੀਮ ਆ ਦੁਬਈ ਦੀ ਸਰਬੱਤ ਦਾ ਭਲਾ ਟਰਸਟ ਦੀ, ਉਹਨਾਂ ਨੇ ਵੀ, ਸਾਡੀ ਮਾਝਾ ਜ਼ੋਨ ਦੀ ਟੀਮ ਨੇ ਵੀ ਜਿੰਨਾ ਯਥਾ ਸੰਭਵ ਯੋਗਦਾਨ ਪਾ ਸਕੇ ਆ।